ਪੰਜਾਬ ਦੇ ਵਿੱਚ ਇੱਕ ਨੈਰੇਟਿਵ ਇਹ ਬਣ ਗਿਆ ਕਿ ਰੁੱਖ ਨੇ ਜਿਹੜੇ ਉਹ ਕਿਸਾਨ ਦੇ ਦੁਸ਼ਮਣ ਨੇ। ਜਦੋਂ ਅਸੀਂ ਕਲਟੀਵੇਟਰ ਮਾਰਦੇ ਹਾਂ ਖੇਤਾਂ 'ਚ, ਇਹ ਉਹਦੀਆਂ ਜੜ੍ਹਾਂ 'ਚ ਫਸ ਰਿਹਾ ਜੀ, ਕੰਬਾਈਨ ਲੰਘਾਉਣੇ ਆ, ਇਹ ਰਸਤੇ 'ਚ ਆ ਰਿਹਾ ਜੀ। ਇੱਕ ਬਹਾਨਾ ਜਿਹੜਾ ਇਸ ਤਰ੍ਹਾਂ ਬਣਦਾ ਜਾ ਰਿਹਾ। ਸੱਤ ਕਿੱਲਿਆਂ ਦੇ ਵਿੱਚ ਤਿੰਨ ਸੌ ਛੱਬੀ ਰੁੱਖ ਖੜ੍ਹਿਆ, ਕੋਈ ਬੰਦਾ ਆ ਕੇ ਗਿਣ ਸਕਦਾ, ਤੇ ਮੇਰੇ ਕੋਈ ਦੁਸ਼ਮਣ ਨਹੀਂ ਹੈਗੇ। ਕਿ ਪੰਜਾਬ ਦੇ ਵਿੱਚ ਜਿਹੜੀ ਇੱਕ ਮੈਕਾਨਾਈਜੇਸ਼ਨ ਹੋਈ ਹੈ, ਮਸ਼ੀਨਰੀ ਆਈ ਹੈ, ਉਹ ਪੰਜਾਬ ਦੀਆਂ ਲੋੜਾਂ ਤੋਂ ਕਿਤੇ ਜ਼ਿਆਦਾ ਹੈ। ਮੈਨੂੰ ਇਹ ਲੱਗਦਾ ਕਿ ਪੈਂਤੀ ਤੋਂ ਲੈ ਕੇ ਜਿਹੜਾ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਹੈਗਾ, ਉਹ ਸੌ ਡੇਢ ਸੌ ਕਿੱਲੇ ਦੀ ਖੇਤੀ ਆਰਾਮ ਨਾਲ ਕਰ ਸਕਦਾ, ਜਦੋਂ ਕਿ ਅਸੀਂ ਉਹਨੂੰ ਸਿਰਫ ਪੰਜ ਜਾਂ ਸੱਤ ਕਿੱਲਿਆਂ ਤੱਕ ਵਰਤੋਂ ਉਹਦੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਓਵਰ ਮੈਕਾਨਾਈਜੇਸ਼ਨ ਜਿਹੜੀ ਹੋਈ ਹੈ, ਉਹਦੇ ਨਾਲ ਵੱਡੇ ਟਰੈਕਟਰ ਆਏ, ਵੱਡੇ ਰੋਟਾਵੀਟਰ ਆਏ, ਵੱਡੇ ਟਰਾਲੇ ਆਏ। ਸੋ ਜਦੋਂ ਵੱਡੀ ਮਸ਼ੀਨਰੀ ਅਸੀਂ ਖੇਤਾਂ ਦੇ ਵਿੱਚ ਲੈ ਕੇ ਆਉਂਦੇ ਹਾਂ, ਤਾਂ ਫਿਰ ਕਿਤੇ ਨਾ ਕਿਤੇ ਉਹ ਰੁੱਖ ਦਾ ਦੁਸ਼ਮਣ ਬਣਦੀ ਹੈ। ਜੇ ਮੈਂ ਮਤਲਬ ਇੱਥੇ ਸੌ ਰੁੱਖ ਦੇ ਉੱਤੇ ਕੋਈ ਪੰਜ ਚਾਰ ਹਜ਼ਾਰ ਰੁਪਈਆ ਲਾਤਾ, ਤਾਂ ਮੈਂ ਕਦੇ ਵੀ ਖੇਤ ਆਵਾਂ ਤਾਂ ਇਹ ਕਦੇ ਨਹੀਂ ਹੋਇਆ ਕਿ ਮੈਂ ਇੱਥੋਂ ਫਰੂਟ ਸਬਜ਼ੀ ਨਾ ਲੈ ਕੇ ਗਿਆ ਹੋਵਾਂ। ਜਿਵੇਂ ਸਰ੍ਹੋਂ ਹੋ ਜਾਂਦੀ ਹੈ, ਉਹਦਾ ਤੇਲ ਹੁੰਦਾ ਸਾਰੇ ਸਾਲ ਦਾ, ਸਾਰੇ ਸਾਲ ਦੀ ਹਲਦੀ ਹੁੰਦੀ ਹੈ, ਸਾਰੇ ਸਾਲ ਦਾ ਪਿਆਜ਼ ਹੁੰਦਾ, ਸਾਰੇ ਸਾਲ ਦਾ ਆਲੂ ਹੁੰਦਾ, ਸਾਰੇ ਸਾਲ ਦੀ ਮੂੰਗੀ ਇਹਦੇ ਵਿੱਚੋਂ ਹੁੰਦੀ ਹੈ, ਤੇ ਸਾਰੇ ਸਾਲ ਦਾ ਲਸਣ ਇਹਦੇ ਵਿੱਚੋਂ ਹੁੰਦਾ, ਤੇ ਸਾਰੇ ਸਾਲ ਦੀਆਂ ਸਬਜ਼ੀਆਂ ਤੇ ਫਰੂਟ ਹੁੰਦਾ। ਕਿਉਂ ਆਊਗਾ ਜੀ ਕਿਸਾਨ ਖੇਤਾਂ ਦੇ ਵਿੱਚ? ਨਵਾਂ ਮੁੰਡਾ ਕਿਉਂ ਆਊਗਾ ਖੇਤਾਂ 'ਚ? ਨਵੇਂ ਬੱਚੇ ਲਈ ਖੇਤ ਦੀ ਕੋਈ ਅਟਰੈਕਸ਼ਨ ਹੀ ਹੈ ਨਹੀਂ। ਜੇ ਤੁਸੀਂ ਉਹਦੇ ਵਿੱਚ ਡਾਇਵਰਸਿਟੀ ਤੁਹਾਡੇ ਖੇਤ ਦੇ ਵਿੱਚ ਹੋਊਗੀ, ਤਰ੍ਹਾਂ ਤਰ੍ਹਾਂ ਦੇ ਉੱਥੇ ਰੁੱਖ ਹੋਣਗੇ, ਤਰ੍ਹਾਂ ਤਰ੍ਹਾਂ ਦਾ ਫਰੂਟ ਹੋਊਗਾ, ਤਾਂ ਬੱਚਿਆਂ ਨੇ ਖੇਤ ਵੱਲ ਆਉਣਾ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਪੰਜਾਬ ਦੇ ਵਿੱਚ ਝੋਨਾ ਲਗਭਗ ਲੱਗ ਚੁੱਕਿਆ ਹੈ। ਮੌਸਮ ਦੀ ਜੇਕਰ ਗੱਲ ਕਰ ਲਈਏ ਤਾਂ ਪਹਿਲਾਂ ਬਹੁਤ ਗਰਮੀ ਪੈ ਰਹੀ ਸੀ, ਕੁਝ ਬਾਰਿਸ਼ਾਂ ਪਈਆਂ ਤੇ ਗੁੰਮ ਜਿਹੀ ਬਣ ਜਾਂਦੀ ਹੈ ਇਸ ਵਕਤ ਸਾਰੇ ਪੰਜਾਬ ਦੇ ਵਿੱਚ। ਤਾਂ ਕਲਾਈਮੇਟ ਬਾਰੇ ਬੜੀ ਗੱਲ ਹੁੰਦੀ ਹੈ। ਜਦੋਂ ਝੋਨਾ ਲੱਗਣਾ ਸ਼ੁਰੂ ਹੁੰਦਾ ਉਦੋਂ ਪਾਣੀ ਬਾਰੇ ਗੱਲ ਹੁੰਦੀ ਹੈ, ਪਰ ਜਦੋਂ ਬਾਰਿਸ਼ਾਂ ਸ਼ੁਰੂ ਹੁੰਦੀਆਂ ਨੇ ਉਦੋਂ ਕਲਾਈਮੇਟ ਬਾਰੇ ਗੱਲ ਸ਼ੁਰੂ ਹੋ ਜਾਂਦੀ ਹੈ ਕਿ ਮੌਸਮ 'ਚ ਬਦਲਾਅ ਆ ਰਿਹਾ, ਬਾਰਿਸ਼ਾਂ ਪਹਿਲਾਂ ਵਾਂਗ ਨਹੀਂ ਪੈ ਰਹੀਆਂ, ਜਾਂ ਫਿਰ ਜੇ ਪੈਂਦੀਆਂ ਨੇ ਤਾਂ ਹੜ੍ਹ ਆ ਜਾਂਦੇ ਨੇ, ਤਾਂ ਸਾਡੇ ਲਈ ਦਿੱਕਤਾਂ ਖੜ੍ਹੀਆਂ ਹੋ ਰਹੀਆਂ ਨੇ। ਇਹ ਸਾਰੇ ਕਾਸੇ ਦੇ ਵਿੱਚ ਵਾਤਾਵਰਨ ਤੇ ਡਿਬੇਟ ਕਰਨੀ, ਵਾਤਾਵਰਨ ਤੇ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈ, ਔਰ ਖਾਸ ਕਰਕੇ ਗੱਲਬਾਤ ਵੀ ਇਸ ਤਰੀਕੇ ਦੀ ਕਿ ਇੱਕ ਆਮ ਸ਼ਹਿਰੀ, ਆਮ ਕਿਸਾਨ, ਆਮ ਬੰਦਾ ਇਹ 'ਤੇ ਕਰ ਕੀ ਸਕਦਾ, ਇਹਦੇ ਤੇ ਜ਼ਰੂਰ ਸਾਨੂੰ ਗੱਲਬਾਤ ਕਰਨੀ ਚਾਹੀਦੀ ਹੈ। ਇਸੇ ਲਈ ਅੱਜ ਅਸੀਂ ਇਕੱਠੇ ਹੋਏ ਹਾਂ। ਸਾਡੇ ਨਾਲ sukhwinder pappi ਜੀ ਨੇ, ਕਵੀ ਵੀ ਨੇ, ਸਮਾਜਿਕ ਚਿੰਤਕ ਨੇ ਔਰ ਇੱਕ ਕਿਸਾਨ ਵੀ ਨੇ ਜਿਹੜੇ ਕਿ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ, ਸਾਰੀਆਂ ਗੱਲਾਂ ਤੇ ਉਹਨਾਂ ਦੀ ਰਾਏ ਲਵਾਂਗੇ। ਬਾਈ ਜੀ ਸਤਿ ਸ੍ਰੀ ਅਕਾਲ, ਸਵਾਗਤ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, thank you.
ਸ਼ੁਕਰੀਆ ਤੁਹਾਡਾ ਜੀ, ਹਮੇਸ਼ਾ ਸਾਨੂੰ ਸਮਾਂ ਦਿੰਦੇ ਹੋ, ਆਪਾਂ ਨਵੇਂ ਟੌਪਿਕ ਤੇ ਹਰ ਵਾਰ ਗੱਲਬਾਤ ਕਰਦੇ ਹਾਂ।
ਹਾਂਜੀ ਹਾਂ, ਬਿਲਕੁਲ।
ਇਸ ਵਕਤ ਗੱਲਬਾਤ ਆਪਾਂ ਜੀ ਕਰਨੀ ਆ ਵਾਤਾਵਰਨ ਬਾਰੇ ਔਰ ਕਿਸਾਨੀ ਨਾਲ ਜੋੜ ਕੇ।
ਹੂੰ ਜਲ
ਸਭ ਤੋਂ ਸਭ ਤੋਂ ਪਹਿਲਾਂ ਤਾਂ ਇਹੀ ਜੀ, ਆਪਾਂ ਜਿੱਥੇ ਬੈਠੇ ਹਾਂ ਬੜਾ ਵਧੀਆ ਤੁਹਾਡਾ ਖੇਤ ਹੈ, ਕਿੰਨੇ ਰਕਬੇ 'ਚ ਖੇਤ ਹੈ ਔਰ ਆਮ ਤੌਰ ਤੇ ਇੰਨੇ ਰੁੱਖ ਕਦੇ ਦਿਖਦੇ ਨਹੀਂ ਇਹ ਖੇਤਾਂ ਦੇ ਵਿੱਚ, ਥੋੜਾ ਜਿਹਾ ਆਪਣੇ ਖੇਤ ਬਾਰੇ ਜ਼ਰੂਰ ਦੱਸੋ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ। ਇਹ ਸੱਤ ਕੁ ਏਕੜ ਦਾ ਖੇਤ ਹੈ ਜੀ, ਅਤੇ ਇੱਥੇ ਸਾਡੇ ਕੋਲੇ ਕੋਈ ਤਕਰੀਬਨ ਤਿੰਨ ਸੌ ਤੋਂ ਉੱਪਰ ਰੁੱਖ ਨੇ, ਜਿਹਦੇ ਵਿੱਚ ਸੌ ਸਾਡੇ ਕੋਲੇ ਫਲਦਾਰ ਬੂਟੇ ਨੇ ਅਤੇ ਦੋ ਸੌ ਤੋਂ ਉੱਪਰ ਜਿਹੜੇ ਹੈਗੇ ਨੇ ਉਹ ਨੇਟਿਵ ਟਰੀ ਨੇ, ਜਿਹੜੇ ਸਾਡੇ ਪਰੰਪਰਾਗਤ ਪੰਜਾਬ ਦੇ ਦਰਖਤ ਹੈ। ਅਤੇ ਉਹਨਾਂ ਦੇ ਵਿੱਚ ਤਕਰੀਬਨ ਜਿਹੜੇ ਸਾਡੇ ਪੁਰਾਣੇ ਪਰੰਪਰਾਗਤ ਰੁੱਖ ਨੇ, ਉਹਦੇ ਵਿੱਚ ਸਾਡੇ ਕੋਲੇ ਪੈਂਹਠ ਦੇ ਕਰੀਬ ਪ੍ਰਜਾਤੀਆਂ ਨੇ, ਜਿਹਦੇ ਵਿੱਚ ਜੰਡ ਹੈ, ਰਹੂੜਾ, ਨਿੰਮ, ਟਾਹਲੀ ਅਤੇ ਇਮਲੀ ਵਗੈਰਾ, ਬਰੋਟਾ, ਪਿੱਪਲ, ਮਤਲਬ ਜਿਹੜੀਆਂ ਵੀ ਪੰਜਾਬ ਦੇ ਵਿੱਚ ਕੋਈ ਸੌ ਸਾਲ ਪਹਿਲਾਂ ਪ੍ਰਜਾਤੀਆਂ ਹੁੰਦੀਆਂ ਸੀ, ਉਹ ਤਕਰੀਬਨ ਪੈਂਹਠ ਦੇ ਕਰੀਬ ਪ੍ਰਜਾਤੀਆਂ ਇੱਥੇ ਆਪਣੇ ਕੋਲੇ ਮੌਜੂਦ ਨੇ।
ਅੱਛਾ, ਆ ਬਰੋਟਾ ਲੱਗਦਾ। ਹੂੰ ਹੂੰ ਹੂੰ
ਅਤੇ ਦੂਸਰਾ ਹੈਗਾ ਫਲਦਾਰ ਰੁੱਖ ਨੇ, ਉਹਨਾਂ ਦੇ ਵਿੱਚ ਸੌ ਰੁੱਖਾਂ ਦੇ ਵਿੱਚੋਂ ਆਪਣੇ ਕੋਲੇ ਬੱਤੀ ਕਿਸਮ ਦਾ ਫਰੂਟ ਹੈ, ਜਿਹਦੇ ਵਿੱਚੋਂ ਦਸ ਕੁ ਕਿਸਮ ਦਾ ਫਰੂਟ ਜਾਂ ਬਾਰਾਂ ਕਿਸਮ ਦਾ ਉਹ ਸਾਡੇ ਕੋਲੇ ਲੱਗਣ ਲੱਗ ਗਿਆ ਆਲਰੇਡੀ, ਜਿਹਦੇ ਵਿੱਚ ਕੀਨੂ ਹੈ, ਅੰਜੀਰ ਹੈ, ਅਨਾਰ ਹੈ, ਅੰਬ ਹੈ ਅਤੇ ਆਲੂ ਬੁਖਾਰਾ ਹੈ, ਆਪਣਾ ਕੀਨੂ ਹੈਗਾ।
ਹੂੰ ਹੂੰ
ਜਿੰਨੀਆਂ ਸਿਟਰਸ ਦੀਆਂ ਪ੍ਰਜਾਤੀਆਂ ਨੇ ਉਹਦੇ ਵਿੱਚੋਂ ਸਾਰੀਆਂ ਹੈਗੀਆਂ ਸਾਡੇ ਕੋਲੇ, ਅਤੇ ਸੇਬ ਦੇ ਦਰਖਤ ਵੀ ਲਾਏ ਹੋਏ ਆ ਜੀ।
ਅੱਛਾ ਜੀ,
ਹਾਂ, ਅਤੇ ਇਸ ਤਰ੍ਹਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਵਰਾਇਟੀਆਂ ਨੇ, ਤਕਰੀਬਨ ਬੱਤੀ ਵਰਾਇਟੀਆਂ ਨੇਗੀਆਂ। ਹਾਂ, ਜਿਹਦੇ ਵਿੱਚ ਡਰੈਗਨ ਵੀ ਹੈਗਾ।
ਜੀ ਡਰੈਗਨ ਫਰੂਟ।
ਹਾਂਜੀ, ਡਰੈਗਨ ਫਰੂਟ ਵੀ ਹੈਗਾ, ਐਵਾਕਾਡੋ ਵੀ ਹੈਗਾ, ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਰੇਅਰ ਹੁੰਦਾ ਹੈਗਾ।
ਅੱਛਾ, ਬੜਾ ਮਹਿੰਗਾ ਜਿਹਾ ਸ਼ਾਹੀ ਜਿਹਾ ਫਲ ਮੰਨਿਆ ਜਾਂਦਾ।
ਹਾਂਜੀ ਹਾਂ, ਅਤੇ ਸੀਤਾਫਲ ਹੈਗਾ, ਜਿਹਦੀ ਬਹੁਤ ਚਰਚਾ ਰਹੀ ਹੈ ਪਿਛਲੇ ਸਮੇਂ 'ਚ।
ਹੂੰ
ਸੋ ਕਿਸ ਤਕਰੀਬਨ ਬੱਤੀ ਕਿਸਮ ਦਾ ਫਰੂਟ ਜਿਹੜਾ ਹੈਗਾ ਉਹ ਸਾਡੇ ਕੋਲ ਇੱਥੇ ਲੱਗਿਆ ਹੋਇਆ, ਜਿਹਦੇ ਵਿੱਚੋਂ ਬਾਰਾਂ ਕੁ ਕਿਸਮ ਦਾ ਫਰੂਟ ਆ ਜਿਹੜਾ ਉਹ ਸਾਨੂੰ ਫਲ ਦੇਣ ਲੱਗ ਗਿਆ।
ਹੂੰ ਜੀ। ਸੁਖਵਿੰਦਰ ਜੀ, ਜਦੋਂ ਆਪਾਂ ਰੁੱਖਾਂ ਦੀ ਗੱਲ ਕਰਦੇ ਹਾਂ ਤੇ ਕਿਸਾਨੀ ਦੀ ਗੱਲ ਕਰਦੇ ਹਾਂ, ਇਹ ਰਿਸ਼ਤਾ ਕੁਛ ਇਦਾਂ ਦਾ ਜਿਹਾ ਬਣ ਗਿਆ ਵੀ ਇਹ ਦੁਸ਼ਮਣੀ ਵਾਲੀ ਗੱਲ ਆ, ਵੀ ਜਿਹੜਾ ਕਿਸਾਨ ਆ ਉੱਥੇ ਰੁੱਖ ਨਹੀਂ ਹੋਣਾ, ਜਿੱਥੇ ਰੁੱਖ ਆ ਉੱਥੇ ਕਿਸਾਨ ਨਹੀਂ ਹੋਣਾ।
ਹਾਂਜੀ।
ਕੀ ਕਿਸਾਨੀ ਦਾ ਤੇ ਰੁੱਖਾਂ ਦਾ ਰਿਸ਼ਤਾ ਉਹ ਵਿਰੋਧ ਵਾਲਾ?
ਨਹੀਂ, ਇਹ ਮੈਨੂੰ ਲੱਗਦਾ ਹੈਗਾ ਕਿ ਜਿਹੜਾ ਸਾਡਾ ਖੇਤੀ ਦਾ ਮਾਡਲ ਆਇਆ, ਇਹ ਉਹਨੇ ਵਿਰੋਧ ਵਾਲਾ ਬਣਾਤਾ।
ਹੂੰ ਹੂੰ
ਕਾਰਨ ਕੀ ਹੋਇਆ ਕਿ ਪੰਜਾਬ ਦੇ ਵਿੱਚ ਜਿਹੜੀ ਇੱਕ ਮੈਕਾਨਾਈਜੇਸ਼ਨ ਹੋਈ ਹੈ, ਮਸ਼ੀਨਰੀ ਆਈ ਹੈ, ਉਹ ਪੰਜਾਬ ਦੀਆਂ ਲੋੜਾਂ ਤੋਂ ਕਿਤੇ ਜ਼ਿਆਦਾ ਹੈ। ਪੰਜਾਬ ਦੇ ਵਿੱਚ ਇੰਨੇ ਜ਼ਿਆਦਾ ਟਰੈਕਟਰ ਨੇ ਕਿ ਸਾਡੇ ਕੋਲੇ ਦਸ ਗੁਣਾ ਜੇ ਘੱਟ ਟਰੈਕਟਰ ਹੋਣ, ਅਸੀਂ ਤਾਂ ਵੀ ਸਾਰ ਸਕਦੇ ਹਾਂ। ਤੇ ਮੈਨੂੰ ਯਾਦ ਹੈ ਕਿ ਜਦੋਂ ਸਾਡਾ ਸਾਂਝਾ ਪਰਿਵਾਰ ਸੀਗਾ, ਉਦੋਂ ਅਸੀਂ ਸੱਠ ਸੱਤਰ ਕਿੱਲਿਆਂ ਦੀ ਖੇਤੀ ਕਰਦੇ ਸੀ, ਤਾਂ ਉਸ ਵੇਲੇ ਵੀ ਇੱਕ ਟਰੈਕਟਰ ਹੁੰਦਾ ਸੀ। ਫਿਰ ਸਾਡੇ ਜੋ ਇੱਕ ਪਰਿਵਾਰ ਅਲੱਗ ਹੋ ਗਿਆ, ਤਿੰਨ ਰਹਿ ਗਏ, ਚਾਲੀ ਪੰਤਾਲੀ ਕਿੱਲਿਆਂ ਦੀ ਖੇਤੀ ਰਹਿ ਗਈ, ਫਿਰ ਵੀ ਉਹੀ ਟਰੈਕਟਰ ਰਿਹਾ। ਫਿਰ ਉਹ ਵੀਹ ਕਿੱਲਿਆਂ ਤੇ ਆ ਗਿਆ, ਤੇ ਅੱਜ ਉਹ ਸਾਡੇ ਇੱਕ ਪਰਿਵਾਰ ਦੇ ਸੱਤ ਏਕੜ ਦੇ ਮੈਂਬਰ ਕੋਲੇ ਉਹੀ ਟਰੈਕਟਰ ਹੈਗਾ। ਸੋ ਮੇਰਾ ਆਪਣਾ ਨਿੱਜੀ ਤਜਰਬਾ ਹੈਗਾ ਕਿ ਇੱਕ ਟਰੈਕਟਰ ਦੇ ਨਾਲ ਜਿਹੜਾ ਮਹਿੰਦਰਾ ਟਰੈਕਟਰ ਸੀਗਾ ਜੀ, ਮਹਿੰਦਰਾ ਕੰਪਨੀ ਦਾ, ਉਹੀ ਯੂਜ਼ ਕਰਦੇ ਹਾਂ।
ਕਿਹੜਾ ਟਰੈਕਟਰ ਹੈ ਤੁਹਾਡਾ? ਕਿਹੜਾ ਟਰੈਕਟਰ ਸੀ ਤੁਹਾਡੇ ਕੋਲ? ਅੱਛਾ, ਉਹੀ ਯੂਜ਼ ਕਰ ਰਹੇ ਹੋ।
ਤੇ ਮਤਲਬ ਇਹ ਹੈਗਾ ਕਿ ਮੈਨੂੰ ਇਹ ਲੱਗਦਾ ਕਿ ਪੈਂਤੀ ਤੋਂ ਲੈ ਕੇ ਜਿਹੜਾ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਹੈਗਾ, ਉਹ ਸੌ ਡੇਢ ਸੌ ਕਿੱਲੇ ਦੀ ਖੇਤੀ ਆਰਾਮ ਨਾਲ ਕਰ ਸਕਦਾ, ਜਦੋਂ ਕਿ ਅਸੀਂ ਉਹਨੂੰ ਸਿਰਫ ਪੰਜ ਜਾਂ ਸੱਤ ਕਿੱਲਿਆਂ ਤੱਕ ਵਰਤੋਂ ਉਹਦੀ ਕਰ ਰਹੇ ਹਾਂ। ਤੇ ਯੂਨੀਵਰਸਿਟੀ ਜਿੰਨੇ ਘੰਟੇ ਕਹਿੰਦੀ ਆ ਸਾਨੂੰ, ਅਸੀਂ ਕਦੇ ਉਹਨਾਂ ਚਲਾਉਂਦੇ ਵੀ ਨਹੀਂ ਹਾਂ। ਸੋ ਸਾਰੇ ਇਸ ਚੱਕਰ ਦੇ ਵਿੱਚ ਪੰਜਾਬ ਦੇ ਵਿੱਚ ਓਵਰ ਮੈਕਾਨਾਈਜੇਸ਼ਨ ਜਿਹੜੀ ਹੋਈ ਹੈ, ਉਹਦੇ ਨਾਲ ਵੱਡੇ ਟਰੈਕਟਰ ਆਏ, ਵੱਡੇ ਰੋਟਾਵੀਟਰ ਆਏ, ਵੱਡੇ ਟਰਾਲੇ ਆਏ, ਬਹੁਤ ਸਾਰੀ ਜਿਹੜੀ ਵੱਡੀ ਮਸ਼ੀਨਰੀ ਆਈ ਜਿਹਦੀ ਪੰਜਾਬ ਨੂੰ ਲੋੜ ਹੀ ਹੈ ਨਹੀਂ। ਸੋ ਜਦੋਂ ਵੱਡੀ ਮਸ਼ੀਨਰੀ ਅਸੀਂ ਖੇਤਾਂ ਦੇ ਵਿੱਚ ਲੈ ਕੇ ਆਉਂਦੇ ਹਾਂ, ਤਾਂ ਫਿਰ ਕਿਤੇ ਨਾ ਕਿਤੇ ਉਹ ਰੁੱਖ ਦਾ ਦੁਸ਼ਮਣ ਬਣਦੀ ਹੈ। ਇਹ ਜੀ ਜਦੋਂ ਅਸੀਂ ਕਲਟੀਵੇਟਰ ਮਾਰਦੇ ਹਾਂ ਖੇਤਾਂ 'ਚ, ਇਹ ਉਹਦੀਆਂ ਜੜ੍ਹਾਂ 'ਚ ਫਸ ਰਿਹਾ ਜੀ। ਕੰਬਾਈਨ ਲੰਘਾਉਂਦੇ ਹਾਂ, ਇਹ ਰਸਤੇ 'ਚ ਆ ਰਿਹਾ ਜੀ। ਇੱਕ ਬਹਾਨਾ ਜਿਹੜਾ ਇਸ ਤਰ੍ਹਾਂ ਬਣਦਾ ਜਾ ਰਿਹਾ। ਉਹਦੇ ਨਾਲ ਕੀ ਹੈ ਕਿ ਰੁੱਖਾਂ ਦੀ ਜਿਹੜੀ ਹੈ ਉਹ ਬਹੁਤ ਸਾਰੀ ਕਟਾਈ ਹੋਈ ਹੈ। ਤੇ ਪੰਜਾਬ ਦੇ ਵਿੱਚ ਇੱਕ ਨੈਰੇਟਿਵ ਇਹ ਬਣ ਗਿਆ ਕਿ ਰੁੱਖ ਨੇ ਜਿਹੜੇ ਉਹ ਕਿਸਾਨ ਦੇ ਦੁਸ਼ਮਣ ਨੇ। ਪਰ ਮੈਂ ਇੱਥੇ ਦੇਖਿਆ, ਮੈਂ ਤੁਹਾਨੂੰ ਦੱਸਿਆ ਕਿ ਸੱਤ ਕਿੱਲਿਆਂ ਦੇ ਵਿੱਚ ਤਿੰਨ ਸੌ ਛੱਬੀ ਰੁੱਖ ਖੜਿਆ, ਕੋਈ ਬੰਦਾ ਆ ਕੇ ਗਿਣ ਸਕਦਾ। ਤੇ ਮੇਰੇ ਕੋਈ ਦੁਸ਼ਮਣ ਨਹੀਂ ਹੈਗੇ। ਮੈਨੂੰ ਮੇਰੇ ਕੋਲੇ ਬਹੁਤ ਸਾਰੇ ਪੰਛੀ ਵੀ ਨੇ ਆਉਂਦੇ ਆ, ਉਹਦੇ ਨਾਲ ਬਹੁਤ ਸਾਰਾ ਜਿਹੜਾ ਕੀਟ ਦਾ ਪ੍ਰਬੰਧਨ ਹੈ, ਜਿਹਨੂੰ ਅਸੀਂ ਕਹਿੰਦੇ ਆ ਕਿ ਬਹੁਤ ਸਾਰੀਆਂ ਸੁੰਡੀਆਂ ਨੂੰ ਖਾਣ ਦਾ ਜਿਹੜਾ ਮਸਲਾ ਹੈ, ਉਹ ਪੰਛੀ ਕਰਦੇ ਆ। ਬਹੁਤ ਸਾਰੇ ਜਾਨਵਰ ਵੀ ਨੇ, ਛੋਟੇ ਖਰਗੋਸ਼ ਵੀ ਨੇ, ਸੱਪ ਵੀ ਨੇ, ਹੋਰ ਸਾਰੀ ਮਤਲਬ ਈਕੋਸਿਸਟਮ ਪੂਰਾ ਜਿਹੜਾ ਹੈਗਾ ਉਹ ਇੱਥੇ ਬਣਿਆ ਹੋਇਆ ਹੈਗਾ।
ਫਿਰ ਸੁਖਵਿੰਦਰ ਜੀ, ਕੀ ਇਹ ਤਿੰਨ ਸੌ ਛੱਬੀ ਰੁੱਖ ਜਿਹੜੇ ਤੁਸੀਂ ਕਹਿ ਰਹੇ ਹੋ ਆਪਦੇ ਸੱਤ ਕਿੱਲਿਆਂ ਦੇ ਖੇਤ ਚ ਲਾਏ ਨੇ, ਇਹ ਤੇ ਖਰਚਾ ਬਹੁਤ ਆ ਗਿਆ ਹੋਣਾ ਫਿਰ, ਤੇ ਸਾਂਭ ਸੰਭਾਲ ਦੇ ਦਾ ਖਰਚਾ ਬਹੁਤ ਆ ਗਿਆ ਹੋਣਾ।
ਹਾਂਜੀ,
ਕਿ ਆਮ ਕਿਸਾਨ ਦੇ ਵੱਸ ਹੈ ਇਹ ਗੱਲ ਕਿ ਉਹ ਆਪਣੇ ਛੋਟੇ ਖੇਤ ਦੇ ਵਿੱਚ ਛੋਟੀ ਜੋਤ ਵਾਲੇ ਕਿਸਾਨ ਵੀ ਇਹ ਕੰਮ ਕਰ ਸਕਦੇ ਕਿ ਰੁੱਖ ਲਾ ਸਕਦੇ ਆਪਦੇ ਖੇਤਾਂ 'ਚ?
ਰੁੱਖ ਲਾਉਣ ਦੇ ਵਿੱਚ ਕੋਈ ਖਰਚਾ ਨਹੀਂ ਹੈਗਾ। ਇਸ ਵਾਰ ਸਰਕਾਰ ਨੇ ਜਿਹੜੀਆਂ ਸਰਕਾਰੀ ਨਰਸਰੀਆਂ ਉਹ ਤੀਹ ਰੁਪਏ ਦਾ ਬੂਟਾ ਕਰਿਆ, ਇਸ ਤੋਂ ਪਹਿਲਾਂ ਫ੍ਰੀ ਸੀਗੀਆਂ। ਮੇਰੇ ਵੀ ਜਿਹੜਾ ਜੰਗਲ ਲੱਗਿਆ ਜਿਹਦੇ ਵਿੱਚ ਨੇਟਿਵ ਪੁਰਾਣੇ ਦਰਖਤ ਸਾਡੇ ਲੱਗੇ ਆ, ਉਹ ਸਾਰੇ ਫ੍ਰੀ ਲਾਏ ਆ ਇੱਕ ਫਾਊਂਡੇਸ਼ਨ ਨੇ, ਰਾਉਂਡ ਗਲਾਸ ਵਾਲਿਆਂ ਨੇ।
ਹੂੰ
ਫਰੂਟ ਵਾਲੇ ਆ ਜਿਹੜੇ, ਉਹ ਮੈਂ ਪੈਸੇ ਲਾ ਕੇ ਲਾਏ ਆ, ਪਰ ਜਿੰਨੇ ਕੁ ਪੈਸੇ ਲਾਏ ਆ, ਜੇ ਮੈਂ ਮਤਲਬ ਇੱਥੇ ਸੌ ਰੁੱਖ ਦੇ ਉੱਤੇ ਕੋਈ ਪੰਜ ਚਾਰ ਹਜ਼ਾਰ ਰੁਪਈਆ ਲਾਤਾ, ਤਾਂ ਮੈਂ ਕਦੇ ਵੀ ਖੇਤ ਆਵਾਂ ਤਾਂ ਇਹ ਕਦੇ ਨਹੀਂ ਹੋਇਆ ਕਿ ਮੈਂ ਇੱਥੋਂ ਫਰੂਟ ਸਬਜ਼ੀ ਨਾ ਲੈ ਕੇ ਗਿਆ ਹੋਵਾਂ। ਸੋ ਤੁਹਾਨੂੰ ਕਿੰਨਾ ਵਾਪਸ ਕਰਦੇ ਆ, ਅਸੀਂ ਇਸ ਗੱਲ ਦਾ ਅੰਦਾਜ਼ਾ ਨਹੀਂ ਲਾਉਂਦੇ ਜਾਂ ਭੁੱਲ ਜਾਂਦੇ ਇਸ ਗੱਲ ਨੂੰ। ਮੈਨੂੰ ਲੱਗਦਾ ਹੈਗਾ ਕਿ ਉਹ ਉਹ ਗੱਲ ਬਹੁਤ ਛੋਟੀ ਹੈ ਕਿ ਤੁਹਾਡੀ ਉਹਦੇ ਉੱਤੇ ਇਨਵੈਸਟਮੈਂਟ ਕਿੰਨੀ ਕੁ ਹੁੰਦੀ ਹੈ। ਕੋਈ ਖਾਸ ਇਨਵੈਸਟਮੈਂਟ ਅੱਜ ਦੀ ਤਰੀਕ ਦੇ ਵਿੱਚ ਵੀ ਹੈ ਨਹੀਂ। ਰੁੱਖ ਪੰਜਾਬ ਦੇ ਵਿੱਚ ਅੱਜ ਵੀ ਕੋਈ ਬਹੁਤੇ ਮਹਿੰਗੇ ਨਹੀਂ, ਸਸਤੇ ਰੁੱਖ ਹੈ ਔਰ ਲਾਏ ਜਾ ਸਕਦੇ ਹੈ।
ਨੌਜਵਾਨ ਲੱਗਦਾ ਕਿ ਕਿਤੇ ਨਾ ਕਿਤੇ ਉਸ ਤਰੀਕੇ ਨਾਲ ਖੇਤਾਂ ਦੇ ਵਿੱਚ ਨਹੀਂ ਆ ਰਹੇ, ਕੁਝ ਨਵੇਂ ਐਕਸਪੈਰੀਮੈਂਟ ਨਹੀਂ ਹੋ ਰਹੇ। ਕਿਸਾਨ ਜਿਹੜਾ ਐਕਸਪੈਰੀਮੈਂਟ ਕਰਨ ਤੋਂ ਥੋੜਾ ਜਿਹਾ ਪਿੱਛੇ ਹਟਦੇ, ਇਹਦਾ ਕੋਈ ਲੱਗਦਾ ਤੁਹਾਨੂੰ ਕਾਰਨ ਹੈ?
ਕਿਉਂ ਆਊਗਾ ਜੀ ਕਿਸਾਨ ਖੇਤਾਂ ਦੇ ਵਿੱਚ? ਨਵਾਂ ਮੁੰਡਾ ਕਿਉਂ ਆਊਗਾ ਖੇਤਾਂ 'ਚ? ਤੁਹਾਡੇ ਖੇਤਾਂ 'ਚ ਹੈ ਕੀ ਆ ਉਹਨੂੰ ਦਿਖਾਉਣ ਦੇ ਲਈ? ਜਿਹੜਾ ਕ੍ਰੌਪ ਦਾ ਮੋਨੋਕਲਚਰ ਮਾਡਲ ਹੈ, ਮੋਨੋਕ੍ਰੌਪ ਹੈ ਜਿਹੜੀ ਕਿ ਤੁਸੀਂ ਸਿਰਫ ਲਾਉਣਾ ਤਾਂ ਝੋਨਾ ਹੈ, ਲਾਉਣਾ ਕਣਕ ਹੈ। ਝੋਨਾ ਕਣਕ ਇੱਥੇ ਵੀ ਉਹੀ ਹੈ, ਉਹ ਨਾਲ ਦੇ ਪਿੰਡ ਲੌਂਗੋਵਾਲ ਦੇ ਵਿੱਚ ਵੀ ਉਹੀ ਹੈ, ਉਹ ਮੋਗੇ 'ਚ ਵੀ ਉਹੀ ਹੈ, ਗੁਰਦਾਸਪੁਰ ਦੇ ਵਿੱਚ ਵੀ ਉਹੀ ਹੈ। ਨਵੇਂ ਬੱਚੇ ਲਈ ਖੇਤ ਦੀ ਕੋਈ ਅਟਰੈਕਸ਼ਨ ਹੀ ਹੈ ਨਹੀਂ। ਖੇਤ ਦੇ ਵਿੱਚ ਜੇ ਤੁਹਾਡਾ ਜਿਹੜਾ ਮਾਡਲ ਇਸ ਤਰੀਕੇ ਦਾ ਹੋਊਗਾ, ਤੁਹਾਡੇ ਖੇਤ ਅੰਦਰ ਇੱਕ ਖਿੱਚ ਪੈਦਾ ਕਰਨ ਦੀ ਸ਼ਕਤੀ ਹੋਊਗੀ, ਜੇ ਤੁਸੀਂ ਉਹਦੇ ਵਿੱਚ ਡਾਇਵਰਸਿਟੀ ਤੁਹਾਡੇ ਖੇਤ ਦੇ ਵਿੱਚ ਹੋਊਗੀ, ਤਰ੍ਹਾਂ ਤਰ੍ਹਾਂ ਦੇ ਉੱਥੇ ਰੁੱਖ ਹੋਣਗੇ, ਤਰ੍ਹਾਂ ਤਰ੍ਹਾਂ ਦਾ ਫਰੂਟ ਹੋਊਗਾ, ਤਾਂ ਬੱਚਿਆਂ ਨੇ ਖੇਤ ਵੱਲ ਆਉਣਾ। ਅਸੀਂ ਉਹਨਾਂ ਨੂੰ ਕਣਕ ਝੋਨਾ ਦਿਖਾਉਣ ਦੇ ਲਈ ਖੇਤਾਂ 'ਚ ਨਹੀਂ ਲੈ ਕੇ ਆ ਸਕਦੇ, ਕਿਉਂਕਿ ਉਹ ਤਾਂ ਜਿੱਥੇ ਮਰਜ਼ੀ ਦੇਖ ਲੈਣ, ਥਾਂ ਥਾਂ ਹੀ ਖੜਾ ਹੈਗਾ। ਲੇਕਿਨ ਜੇ ਅੱਜ ਆ ਪਿੱਛੇ ਮੇਰੇ ਅੰਜੀਰ ਦਾ ਬੂਟਾ ਖੜਾ ਹੈ, ਇਹ ਤੁਹਾਨੂੰ ਹੋਰ ਕਿਤੇ ਸੌ ਜਾਂ ਹਜ਼ਾਰ ਕਿਸਾਨ ਦੇ ਕੋਲੇ ਨਹੀਂ ਮਿਲੂਗਾ। ਬੱਚੇ ਦੇ ਮਨ 'ਚ ਇਹ ਹੈ ਕਿ ਮੈਂ ਦੇਖਾਂ ਕਿ ਇਹ ਇਸ ਬੂਟੇ ਨੂੰ ਕੀ ਲੱਗਦਾ ਹੈ, ਜਾਂ ਮੈਂ ਖੇਤ ਸੇਬ ਦੇ ਬੂਟੇ ਲਾਏ ਹੈ, ਹੋਰ ਚੀਜ਼ਾਂ ਲਾਈਆਂ ਇਸ ਤਰ੍ਹਾਂ। ਮੈਨੂੰ ਲੱਗਦਾ ਹੈਗਾ ਕਿ ਜਿਹੜੀ ਡਾਇਵਰਸਿਟੀ ਹੈ ਉਹ ਖਿੱਚ ਪਾ ਸਕਦੀ ਹੈ, ਉਹਦੇ ਨਾਲ ਖੇਤ ਸੋਹਣਾ ਵੀ ਲੱਗਦਾ ਹੈ, ਉਹਦੇ ਨਾਲ ਜਿਹੜਾ ਖੇਤ ਦਾ ਹੈਗਾ, ਖੇਤ ਤੁਹਾਨੂੰ ਕੁਝ ਦਿੰਦਾ ਹੈ, ਅਟਰੈਕਸ਼ਨ ਬਣਾਉਂਦਾ ਹੈ। ਸੋ ਉਸ ਚੀਜ਼ ਨੇ ਖਿੱਚਣਾ ਸੀਗਾ ਸਾਡੀ ਨਵੀਂ ਜਨਰੇਸ਼ਨ ਨੂੰ ਖੇਤਾਂ ਵੱਲ, agriculture ਵੱਲ, ਖੇਤੀ ਵੱਲ। ਲੇਕਿਨ ਜਿਹੜਾ ਕ੍ਰੌਪ ਦਾ ਮੋਨੋਕਲਚਰ ਮਾਡਲ ਆਇਆ, ਉਹਨੇ ਸਾਡੇ ਬੱਚਿਆਂ ਨੂੰ, ਸਾਡੀ ਨਵੀਂ ਪੀੜ੍ਹੀ ਨੂੰ ਦੂਰ ਕਰਤਾ। ਉਹ ਝੋਨੇ ਕਣਕ ਲਈ ਦੇਖਣ ਲਈ ਖੇਤ ਕਦੇ ਵੀ ਨਹੀਂ ਆਉਣਗੇ, ਇਹ ਸਾਨੂੰ ਭੁੱਲ ਜਾਣਾ ਚਾਹੀਦਾ। ਮੈਨੂੰ ਲੱਗਦਾ ਕਿ ਸਾਨੂੰ ਆਪਣੇ ਖੇਤਾਂ ਦੇ ਵਿੱਚ ਡਾਇਵਰਸਿਟੀ ਆ ਜਿਹੜੀ, ਉਹ ਲੈ ਕੇ ਆਉਣੀ ਚਾਹੀਦੀ ਹੈ, ਔਰ ਤੁਹਾਡੇ ਬੱਚੇ ਜਾਂ ਨਵੀਆਂ ਨਸਲਾਂ ਨੇ ਜਿਹੜੀਆਂ, ਉਹ ਜ਼ਰੂਰ ਫਿਰ ਖੇਤਾਂ ਵੱਲ ਆਉਣਗੀਆਂ।
ਕਿਵੇਂ ਕਿਵੇਂ ਲਿਆਂਦੀ ਜਾਵੇ ਡਾਇਵਰਸਿਟੀ? ਜੇ ਕਿਸੇ ਨੇ ਮੰਨ ਲਓ ਆਪਣੇ ਦਰਸ਼ਕ ਸੁਣ ਰਹੇ ਨੇ, ਕਿਸੇ ਨੇ ਮਨ ਬਣਾ ਲਿਆ ਕਿ ਮੈਂ ਕੁਝ ਨਵਾਂ ਕਰਨਾ ਚਾਹੁੰਦਾ, ਕਿੱਦਾਂ ਸ਼ੁਰੂਆਤ ਕਰੀਏ?
ਹੂੰ ਮੈਨੂੰ ਇਹ ਲੱਗਦਾ ਕਿ ਮੈਂ ਤਕਰੀਬਨ ਖੇਤੀ ਚਲੋ ਬਚਪਨ ਤੋਂ ਵੀ ਕਰਦੇ ਰਹੇ ਹਾਂ, ਵਿੱਚ ਦੀ ਫਿਰ ਛੱਡਤੀ ਸੀਗੀ, ਲੇਕਿਨ ਚੌਦਾਂ ਦੇ ਵਿੱਚ ਮੈਂ ਦੁਬਾਰਾ ਖੇਤੀ ਸ਼ੁਰੂ ਕੀਤੀ ਤੇ ਅੱਜ ਚੌਵੀ ਹੋ ਗਿਆ, ਦਸ ਸਾਲ ਹੋ ਗਏ ਮੈਨੂੰ।
ਦਸ ਸਾਲਾਂ ਦਾ ਮੇਰਾ ਇੱਕ ਤਜਰਬਾ ਇਹ ਹੈਗਾ ਕਿ ਤੁਸੀਂ ਜਿਹੜੀ ਹੈਗੀ ਹੈ ਡਾਇਵਰਸਿਟੀ ਲਿਆਉਣ ਦੇ ਲਈ ਤੁਹਾਨੂੰ ਕੋਈ ਬਹੁਤ ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ ਹੈ, ਨਾ ਹੀ ਉਹਦੇ ਉੱਤੇ ਕੋਈ ਬਹੁਤਾ ਖਰਚਾ ਆਉਂਦਾ। ਉਹਨੂੰ ਛੋਟਾ ਕਿਸਾਨ, ਦਰਮਿਆਨਾ ਕਿਸਾਨ, ਵੱਡਾ ਕਿਸਾਨ ਤਾਂ ਕਰ ਹੀ ਸਕਦਾ। ਮੈਨੂੰ ਲੱਗਦਾ ਉਹਨੂੰ ਕੀਤਾ ਜਾ ਸਕਦਾ, ਲੇਕਿਨ ਪੰਜਾਬ ਦੇ ਜਿਹੜੇ ਇੱਕ ਕ੍ਰਾਈਸਿਸ ਸਾਡਾ agriculture ਦਾ ਇਹੋ ਜਿਹਾ ਬਣ ਗਿਆ ਜਾਂ ਬਣਾ ਦਿੱਤਾ ਗਿਆ ਕਿ ਕੋਈ ਉਸ ਤਰ੍ਹਾਂ ਦੀ ਇਨੋਵੇਸ਼ਨ ਕਰਨ ਦੇ ਲਈ ਤਿਆਰ ਹੀ ਨਹੀਂ ਹੈਗਾ, ਉਸ ਤਰ੍ਹਾਂ ਦਾ ਕੋਈ ਉਪਰਾਲਾ ਕਰਨ ਦੇ ਲਈ ਤਿਆਰ ਹੀ ਨਹੀਂ ਹੈਗਾ ਬੰਦਾ। ਸੋ ਮੈਨੂੰ ਲੱਗਦਾ ਹੈਗਾ ਕਿ ਛੋਟਾ ਕਿਸਾਨ ਵੀ ਘੱਟੋ ਘੱਟ ਆਪਣੇ ਜੋਗਰੇ ਫਰੂਟ ਲਾ ਸਕਦਾ, ਥੋੜ੍ਹੇ ਬਹੁਤੇ ਜਿਹੜੇ ਰੁੱਖ ਨੇ, ਜਿਹੜੇ ਜੰਗਲੀ ਸਾਡੇ ਪੁਰਾਤਨ ਰੁੱਖ ਨੇ, ਉਹ ਲਾਏ ਜਾ ਸਕਦੇ ਨੇ, ਥੋੜ੍ਹੀ ਬਹੁਤੀ ਔਰਗੈਨਿਕ ਖੇਤੀ ਕੀਤੀ ਜਾ ਸਕਦੀ ਹੈ, ਉਹਦੇ ਅੰਦਰ ਹੀ ਕੀਤੀ ਜਾ ਸਕਦੀ ਹੈ। ਜਿਵੇਂ ਤੁਸੀਂ ਆਹ ਦੇਖ ਰਹੇ ਹੋ ਕਿ ਮੇਰਾ ਇੱਕ ਤਿੰਨ ਵਿੱਘੇ ਦਾ ਜਿਹਦੇ ਉੱਤੇ ਤਾਰ ਲੱਗੀ ਹੋਈ ਹੈ, ਇਹਨੂੰ ਅਸੀਂ ਫੂਡ ਫੋਰੈਸਟ ਵੀ ਕਹਿ ਸਕਦੇ ਹਾਂ। ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਨੇ ਫਸਲਾਂ ਸਾਡੇ ਘਰ ਲਈ ਹੁੰਦੀਆਂ, ਜਿਵੇਂ ਸਰ੍ਹੋਂ ਹੋ ਜਾਂਦੀ ਹੈ, ਉਹਦਾ ਤੇਲ ਹੁੰਦਾ ਸਾਰੇ ਸਾਲ ਦਾ, ਸਾਰੇ ਸਾਲ ਦੀ ਹਲਦੀ ਹੁੰਦੀ ਹੈ, ਸਾਰੇ ਸਾਲ ਦਾ ਪਿਆਜ਼ ਹੁੰਦਾ, ਸਾਰੇ ਸਾਲ ਦਾ ਆਲੂ ਹੁੰਦਾ, ਸਾਰੇ ਸਾਲ ਦੀ ਮੂੰਗੀ ਇਹਦੇ ਵਿੱਚੋਂ ਹੁੰਦੀ ਹੈ, ਅਤੇ ਸਾਰੇ ਸਾਲ ਦਾ ਲਸਣ ਇਹਦੇ ਵਿੱਚੋਂ ਹੁੰਦਾ, ਅਤੇ ਸਾਰੇ ਸਾਲ ਦੀਆਂ ਸਬਜ਼ੀਆਂ ਅਤੇ ਫਰੂਟ ਹੁੰਦਾ, ਹੋਰ ਵੀ ਕੋਈ ਚੀਜ਼ ਹੁੰਦੀ ਹੋਊਗੀ। ਸੋ ਮੈਨੂੰ ਲੱਗਦਾ ਹੈਗਾ ਕਿ ਇਸ ਤਰ੍ਹਾਂ ਜਿਹੜੀ ਡਾਇਵਰਸਿਟੀ ਲਿਆਂਦੀ ਜਾ ਸਕਦੀ ਹੈ, ਉਹ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਹੈਗੀ। ਇਹਦੇ ਲਈ ਇਸ ਗੱਲ ਲਈ ਵੀ ਤੁਸੀਂ ਸਰਕਾਰਾਂ ਨੂੰ ਕਹੀ ਜਾਓ ਜਾਂ ਕਿਸੇ ਨੂੰ ਹੋਰ ਕਹੀ ਜਾਓ, ਕਾਰਪੋਰੇਟ ਨੂੰ ਦੋਸ਼ ਦੇਈ ਜਾਓ, ਉਹ ਤਾਂ ਚਲੋ ਚੱਲਦਾ ਰਹਿੰਦਾ ਹੈ। ਪਰ ਮੈਨੂੰ ਲੱਗਦਾ ਕਿ ਜਿਹੜਾ ਕੰਮ ਵਿਦਇਨ ਸਿਸਟਮ ਅਸੀਂ ਕਰ ਸਕਦੇ ਹਾਂ, ਉਹ ਸਾਨੂੰ ਕਰਨਾ ਚਾਹੀਦਾ। ਉਹ ਛੋਟਾ ਕਿਸਾਨ ਵੀ ਕਰ ਸਕਦਾ, ਦਰਮਿਆਨਾ ਕਿਸਾਨ ਤਾਂ ਕਰ ਹੀ ਸਕਦਾ। ਘੱਟੋ ਘੱਟ ਚਲੋ ਜੇ ਸੱਤ ਅੱਠ ਕਿੱਲਿਆਂ ਵਾਲਾ ਕਿਸਾਨ ਹੈ, ਦਸ ਕਿੱਲਿਆਂ ਵਾਲਾ ਕਿਸਾਨ ਹੈ, ਉਹਨੂੰ ਤਾਂ ਕੋਈ ਦਿੱਕਤ ਨਹੀਂ ਨਾ ਇੰਨਾ ਕੁ ਕੰਮ ਕਰਨ ਦੇ ਲਈ। ਉਹਦੇ ਲਈ ਤਾਂ ਕੋਈ ਜੇ ਤਿੰਨ ਜੇ ਤੁਹਾਡੇ ਕੋਲੇ ਮੰਨ ਲਓ ਸੱਤ ਕਿੱਲੇ ਵੀ ਨੇ, ਤਾਂ ਉਹਦੇ ਵਿੱਚ ਜੇ ਤੁਸੀਂ ਦੋ ਤਿੰਨ ਵਿੱਘੇ ਆਪਣੇ ਪਰਿਵਾਰ ਲਈ ਕੱਢ ਦਿੰਦੇ ਹੋ, ਉਹਦੇ ਵਿੱਚ ਕੋਈ ਡਾਇਵਰਸਿਟੀ ਪੈਦਾ ਕਰ ਦਿੰਦੇ ਹੋ ਪਸ਼ੂਆਂ ਲਈ, ਪੰਛੀਆਂ ਲਈ, ਸਮਾਜ ਲਈ, ਈਕੋਸਿਸਟਮ ਲਈ, ਤਾਂ ਉਹਦੇ ਵਿੱਚ ਕੋਈ ਬਹੁਤ ਵੱਡਾ ਨੁਕਸਾਨ ਨਹੀਂ ਹੈਗਾ। ਮੈਂ ਦੇਖਿਆ ਕਿ ਜਿੰਨੀ ਜੇ ਅਸੀਂ ਇੰਨਾ ਸਮਾਨ ਜਿੰਨਾ ਕੁ ਸਾਨੂੰ ਇੱਥੋਂ ਮਿਲਦਾ ਇਹਦੇ ਵਿੱਚੋਂ, ਸਾਡੇ ਫੂਡ ਫੋਰੈਸਟ ਦੇ ਵਿੱਚੋਂ, ਜੇ ਬਾਹਰੋਂ ਲੈਣਾ ਹੋਵੇ ਤਾਂ ਉਹ ਮੇਰੇ ਤਿੰਨ ਵਿੱਘਿਆਂ ਦੇ ਠੇਕੇ ਤੋਂ ਕਿਤੇ ਉਹ ਜਾਊਗਾ, ਉਹਦੀ ਕੋਸਟ ਹੈ। ਜਿਵੇਂ ਫਾਰ ਐਗਜ਼ਾਮਪਲ ਸਾਡੇ ਕੋਲੇ ਤਿੰਨ ਕੁਆਂਟਲ ਇੱਥੇ ਪਿਆਜ਼ ਹੋਇਆ ਇਸ ਵਾਰੀ, ਅੱਜ ਦਾ ਰੇਟ ਸੱਠ ਰੁਪਈਏ ਹੈ, ਤਾਂ ਅਠਾਰਾਂ ਹਜ਼ਾਰ ਦਾ ਪਿਆਜ਼ ਹੈ ਤਕਰੀਬਨ ਤਕਰੀਬਨ ਤੁਸੀਂ ਇਹ ਕਹਿ ਲਓ ਕਿ ਇੰਨਾ ਕੀ ਸਾਡਾ ਜਿਹੜਾ ਹੈਗਾ ਉਹ ਵਿੱਘੇ ਦਾ ਠੇਕਾ ਬਣਦਾ, ਪੌਣੇ ਵਿੱਘੇ ਦਾ ਲਾ ਲਓ ਬਣਦਾ ਹੋਊਗਾ।
ਘਰ ਦੀ।
ਅਤੇ ਮੈਨੂੰ ਲੱਗਦਾ ਹੈਗਾ ਕਿ ਇਹ ਜੇ ਤੁਸੀਂ ਇਹਦੀ ਕਾਸਟ ਵੀ ਕੱਢਣੀ ਹੋਵੇ, ਵੈਸੇ ਹਿਊਮਨ ਹੈਲਥ ਦੀ ਕੋਈ ਕਾਸਟ ਹੀ ਹੈ ਨਹੀਂ। ਜੇ ਇਹੀ ਚੀਜ਼ ਮੈਂ ਬਾਜ਼ਾਰ ਦੇ ਵਿੱਚੋਂ ਲੈਣੀ, ਉਹ ਮੈਨੂੰ ਮਿਲੂ ਵੀ ਕੈਮੀਕਲ ਵਾਲੀ ਨਾ, ਉਹ ਮੈਨੂੰ ਮਿਲੂ ਵੀ ਜ਼ਹਿਰੀਲੀ। ਉਹ ਮੈਨੂੰ ਜੇ ਬਿਨਾਂ ਕੈਮੀਕਲ ਵਾਲੀ ਮਿਲੀ ਹੈ, ਔਰਗੈਨਿਕ ਮਿਲੀ ਹੈ, ਤਾਂ ਮੈਨੂੰ ਲੱਗਦਾ ਕਿ ਫਿਰ ਇੰਨੀ ਕੁ ਕਰਨ ਦੇ ਵਿੱਚ ਕੋਈ ਤਕਲੀਫ ਵਾਲੀ ਗੱਲ ਹੈ ਨਹੀਂ। ਮੈਨੂੰ ਲੱਗਦਾ ਕਿ ਅਸੀਂ ਕਰਕੇ ਵੀ ਕੁਛ ਰਾਜ਼ੀ ਨਹੀਂ, ਸਿਰਫ ਜਿਹੜੀਆਂ ਕੋਈ ਫੇਸਬੁੱਕੀ ਗੱਲਾਂ ਨੇ ਜਾਂ ਅਸੀਂ ਉਹਨਾਂ 'ਚ ਹੀ ਲੱਗੇ ਰਹੇ, ਗਰਾਊਂਡ 'ਤੇ ਕੁਛ ਨਾ ਕੀਤਾ। ਤਾਂ ਮੈਨੂੰ ਇਹ ਲੱਗਦਾ ਮੈਂ ਬਹੁਤ ਸਾਰੇ ਕਿਸਾਨ ਆਗੂ ਵੀ ਮੇਰੇ ਖੇਤ 'ਚ ਆਉਂਦੇ ਰਹਿੰਦੇ ਨੇ, ਰਜਿੰਦਰ ਸਿੰਘ ਦੀਪ ਸਿੰਘ ਵਾਲਾ ਆਏ, ਹੋਰ ਬਹੁਤ ਸਾਰੇ ਕਿਸਾਨ ਆਗੂ ਇੱਥੇ ਆਏ ਹੈ। ਮੈਂ ਉਹਨਾਂ ਨੂੰ ਵੀ ਕਹਿਣਾ ਹੁੰਦਾ ਵੀ ਘੱਟੋ ਘੱਟ ਕੁਛ ਗੱਲਾਂ ਤਾਂ ਸਾਨੂੰ ਇਹ ਕਰ ਲੈਣੀਆਂ ਚਾਹੀਦੀਆਂ ਨੇ ਨਾ। ਸਾਨੂੰ ਕਿਸਾਨਾਂ ਨੂੰ ਆਪਣੇ ਨੂੰ ਇਹ ਮੈਸੇਜ ਦੇਣਾ ਚਾਹੀਦਾ ਕਿ ਤੁਸੀਂ ਇਹ ਇਹ ਕੰਮ ਆਪਾਂ ਕਰ ਸਕਦੇ ਹਾਂ, ਇਹ ਸਾਨੂੰ ਕਰਨਾ ਚਾਹੀਦਾ। ਇਹਦੇ ਲਈ ਮੈਨੂੰ ਲੱਗਦਾ ਹਰ ਗੱਲ ਲਈ ਸਰਕਾਰਾਂ ਤੋਂ ਮੰਗੀ ਜਾਣਾ ਇਹ ਵੀ ਠੀਕ ਨਹੀਂ ਹੈਗਾ। ਮੈਨੂੰ ਇਹ ਲੱਗਦਾ ਹੈਗਾ ਕਿ ਇਹ ਇਹ ਇੰਨਾ ਕੁ ਕੰਮ ਹੈ ਜਿਹੜਾ ਉਹ ਕਰ ਸਕਦਾ, ਫੌਰੀ ਕੀਤਾ ਜਾ ਸਕਦਾ, ਜਾਂ ਇਹਨੂੰ ਕਹਿ ਲੈ ਕਿ ਵਿਦਇਨ ਸਿਸਟਮ ਤੁਸੀਂ ਜਿਹੜੀ ਕੋਈ ਚੇਂਜਸ ਕਰਨ ਦੀ ਗੱਲ ਕਰਦੇ ਹੋ ਤਾਂ ਉਹ ਹੋ ਸਕਦੀ ਹੈ, ਉਹਨੂੰ ਉਹਨੂੰ ਹਰ ਬੰਦੇ ਨੂੰ ਮੈਨੂੰ ਲੱਗਦਾ ਕਰਨੀ ਚਾਹੀਦੀ ਹੈ।
ਜਿਹੜਾ ਫੌਰੀ ਕਰਿਆ ਜਾ ਸਕਦਾ। ਹੂੰ। ਬੜਾ ਮਨ ਵੀ ਲੱਗਦਾ ਜੀ ਇੱਥੇ ਆ ਕੇ, ਸਕੂਨ ਵੀ ਮਿਲ ਰਿਹਾ, ਬੜੀ ਵਧੀਆ ਹਵਾ ਵੀ ਚੱਲੀ ਜਾਂਦੀ ਆ, ਪੰਛੀ ਨੇ ਜਾਂ ਹੋਰ ਆ।
ਹਾਂਜੀ ਹਾਂ,
ਤੇ ਇੱਕ ਕਵੀ ਜਦੋਂ ਫਿਰ ਇੱਥੇ ਬੈਠਦਾ ਕੁਛ ਨਾ ਕੁਛ ਔੜਦਾ ਵੀ ਹੋਊਗਾ ਜ਼ਰੂਰ ਜ਼ਿਆਦੇ।
ਹਾਂਜੀ ਹਾਂ। ਮੇਰਾ ਜਿਹੜਾ ਪਿਛਲਾ ਮੇਰਾ ਨਾਵਲ ਆਇਆ ਸੀ ਮੈਂ ਇੱਥੇ ਬੈਠ ਕੇ ਜ਼ਿਆਦਾ, ਉਹਦਾ ਹਿੱਸਾ ਵੱਡਾ ਅੱਸੀ ਪਰਸੈਂਟ ਤਕਰੀਬਨ ਇੱਥੇ ਹੀ ਲਿਖਿਆ ਹੈਗਾ, ਅਤੇ ਉਹ ਵੀ ਕਦੇ ਕਦੇ ਚਲੋ ਕੰਮ ਹੋ ਜਾਂਦਾ, ਪਰ ਖੇਤਾਂ ਦੇ ਵਿੱਚ ਚਲੋ ਆਪਾਂ ਖੇਤੀ ਨਾਲ ਮਤਲਬ ਕੰਮ ਕਰਨ ਦੇ ਲਈ ਆਉਂਦੇ ਹਾਂ ਜਾਂ ਉੱਥੇ ਉਹਨੂੰ ਮੈਨੇਜ ਕਰਨ ਦੇ ਲਈ ਆਉਂਦੇ ਹਾਂ, ਸੋ ਉਹ ਮਾਹੌਲ ਤਾਂ ਬਣਦਾ ਹੀ ਹੈ ਬਿਲਕੁਲ।
ਹੂੰ। ਹੂੰ। ਹੂੰ।